ਫੋਨ ਚਲਾ ਲਾ ਕਰ। ਹੂੰ ਜਾਣਾ। ਹੈਲੋ ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਦੂਜੇ ਦਿਨ ਗੱਤਕਾ ਕਲਾਸ 'ਚ। ਸਮਰ ਉਹਨਾਂ ਦੀ ਕਲਾਸ ਲੱਗ ਰਹੀ ਹੈ। ਇਧਰ ਦੇਖੋ, ਇਹ ਫੌਜੀ ਭੱਜ ਰਹੇ ਆ। ਹਾਂ ਸਰਬਤ, ਤੂੰ ਵੀ ਹੈ ਵਧੀਆ।
ਬਾਬਾ ਜੀ, ਏਸੀ ਫਿੱਟ ਕਰਵਾਓ ਯਾਰ।
ਤੂੰ ਵੀ ਜਾ ਬੱਤ, ਭੱਜਣਾ ਨਹੀਂ ਕਾਹ ਤੋਂ? ਚੱਲ ਥੋੜਾ ਜਿਹਾ ਭੱਜ ਕੇ ਦਿਖਾ, ਥੋੜਾ ਜਿਹਾ, ਥੋੜਾ ਜਿਹਾ। ਗੋਡੇ ਦੁਖਦੇ ਆ?
ਜਿਵੇਂ ਤਰਨ ਤਾਰਨ ਹੋ ਗਿਆ, ਗੋਇੰਦਵਾਲ ਸਾਹਿਬ ਹੋ ਗਿਆ, ਇੱਧਰ ਉੱਧਰ ਪੰਦਰਾਂ ਪੰਦਰਾਂ ਸੌ ਰੁਪਈਆ ਆਉਣਾ ਆਪਣੇ ਨੂੰ। ਹਾਂਜੀ, ਕਿੱਥੇ ਕੀ ਕਰਨਾ?
ਸੋ ਗੁਰਮੁਖ ਪਿਆਰੋ, ਆਪੋ ਆਪਣੇ ਬੱਚਿਆਂ ਨੂੰ ਸ਼ਸਤਰ ਵਿੱਦਿਆ ਜ਼ਰੂਰ ਦਈਏ, ਜਿਹੜੇ ਸਿੱਖਾਂ ਦੇ ਘਰ ਜਿਨ੍ਹਾਂ ਨੇ ਜਨਮ ਲਿਆ। ਜਿੱਥੇ ਆਪਾਂ ਹੋਰ ਕੁਛ ਸਾਰਾ ਕੁਛ ਸਿਖਾਉਂਦੇ ਹਾਂ, ਉੱਥੇ ਨਾਲ ਨਾਲ ਸ਼ਸਤਰ ਵਿੱਦਿਆ, ਜਿਹੜਾ ਸਾਨੂੰ ਗੁਰੂਆਂ ਵੱਲੋਂ ਜਿਹੜੀ ਦਾਤ ਮਿਲੀ ਹੈ ਸ਼ਸਤਰ ਵਿੱਦਿਆ ਦੀ, ਇਹ ਜ਼ਰੂਰ ਦਈਏ, ਕਿਉਂਕਿ ਆਉਣ ਵਾਲਾ ਸਮਾਂ ਇਹੋ ਜਿਹਾ ਹੀ ਹੈ। ਅੰਮ੍ਰਿਤਧਾਰੀ ਹੋਈਏ, ਗੁਰਸਿੱਖ ਬਣੀਏ, ਨਾਮ ਜਪ ਕੇ ਆਪਣੇ ਜੀਵਨ ਨੂੰ ਸਫਲਾ ਕਰੀਏ। ਹੋਰ ਉਰੇ ਆ, ਸਾਹ ਚੜ੍ਹ ਗਿਆ ਹੈਂ? ਗਰਮੀ ਆਉਂਦੀ ਹੈ। ਚਲੋ ਚਲੋ ਚਲੋ, ਹੁਣ ਤਾਂ ਬਣ ਗਈ।
ਮੋਟਰਸਾਈਕਲ ਦੇ ਪਾਸੇ ਕਰਵਾਓ, ਕਰਵਾਏ ਬਾਬਾ ਜੀ।
ਬਾਬੇ ਨੇ ਅਖਬਾਰ 'ਚ ਦੇਣੀ, ਗੁਰੂ ਘਰ ਦੀ ਕਾਰ ਸੇਵਾ ਚੱਲੀ ਜਾਂਦੀ ਹੈ।
ਲੈ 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 ਲਿਆਓ ਦੋ ਦੋ।
ਇਹ ਤਾਂ ਲਿਆਉਣੇ ਅਸੀਂ।
ਉਹ ਅੱਗੋਂ ਮੋਟਰਸਾਈਕਲ ਪਾਸੇ ਕਰੋ।
ਮੋਟਰਸਾਈਕਲ ਦੇ ਮਾੜੇ ਪਾਸੇ ਕਰਾਓ।
ਗੁਰੂ ਆ ਵੀ ਹੁਣ ਵਿਆਹ ਕਰਾਓ, ਵਿਆਹ ਕਰਾਈਏ। ਪਹਿਲਾਂ ਫਿਰ ਤੀਹ ਸੈਕਿੰਡ ਦੀ ਰੈਸਟ, ਫਿਰ ਪੱਚੀ ਦਾ, ਠੀਕ ਹੈ? ਚਲੋ ਮੈਂ ਕਰੂੰਗਾ, ਇਕੱਠੇ ਲਾਉਣੇ ਆ। ਚਲੋ ਇੱਕ, ਇੱਕ ਮਿੰਟ, ਇੱਕ, ਦੋ, ਤਿੰਨ।
ਪੱਚੀ ਪੱਚੀ ਲਾਉਣੇ ਆ।
ਦੋ, ਤਿੰਨ,
ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ।
ਦੋ ਮਿੰਟ ਪੈਰਾਂ ਦੇ ਭਾਰ।
ਕਿਹੜੀ ਐਕਸਰਸਾਈਜ਼ ਹੋ ਰਹੀ ਇਧਰ?
ਸਟ੍ਰੈਚਿੰਗ।
ਠੀਕ ਆ, ਬਹੁਤ ਵੱਡੀ ਕਮੀ ਹੋਊਗੀ। ਇਹਨੂੰ ਪੁੱਛ ਕੇ ਵੇਖ, ਛੇ ਦਿਨ ਅਸੀਂ ਮਿਹਨਤ ਕੀਤੀ। ਕਰਨ ਨੂੰ ਪੁੱਛ ਕੇ ਵੇਖ, ਕਰਨ ਤੁਰਿਆ ਨਹੀਂ ਜਾਂਦਾ, ਕਰਨ ਤੋਂ ਰਾਤ ਦਾ ਤੁਰਿਆ ਨਹੀਂ ਜਾਂਦਾ ਤੇ ਮੇਰਾ ਬੁਰਾ ਹਾਲ ਆ, ਤੁਹਾਨੂੰ ਪਤਾ ਅੱਜ ਪੱਟਾਂ ਬਾਹਰ ਚੀਜ਼ਾਂ ਰਹਿ ਜਾਂਦੀਆਂ। ਅੱਠ, ਨੌ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ,
ਦੁਬਾਰਾ ਫਿਰ ਪੱਚੀ, ਉੱਨੀ, ਚੌਵੀ, ਪੱਚੀ, ਦੁਬਾਰਾ ਫਿਰ ਪੱਚੀ ਮਾਰਤੇ,
ਨਹੀਂ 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 ਨਹੀਂ, ਬਸ ਹੋ ਗਏ ਪੰਜਾਹ ਹੋ ਗਏ, ਪੱਚੀ ਪੱਚੀ ਦੇ ਦੋ ਸੈੱਟ ਹੋ ਗਏ।
ਪੰਜਾਹ ਹੋ ਗਏ।
ਲੈ ਤੁਹਾਡੇ ਵਾਲੇ ਟਾਈਮਰ ਲਾ ਕੇ।
ਕੀ ਕਰਨਾ ਐਵੇਂ ਕਰਨਾ?
Clock, hey Siri, open the clock.
ਠੀਕ ਹੈ। ਨਹੀਂ
ਅਸੀਂ ਤੇ ਅਸੀਂ ਕਰਾ ਹੀ ਲੈਣੀ ਆ।
ਹਾਂਜੀ।
ਇੱਕ ਮਿੰਟ ਪੁੱਤ, ਸਰਬਤ ਤੋਂ ਪਾਸੇ ਹੋਇਆ।
ਖਾਲਸਾ
ਇੱਕ ਮਿੰਟ ਰੁਕ ਜਾ, ਉਹਨਾਂ ਨੂੰ ਸਹੀ। One two three
start. ਇੱਕ ਮਿੰਟ ਟਾਈਮ ਸਟਾਰਟ। ਨਾਨਕ ਤਾਂ ਚੱਕ।
ਕਰ, ਚੱਲ ਚੱਲ ਚੱਲ, ਪੋਜੀਸ਼ਨ।
ਕੇਲਿਆਂ ਦੀ ਸੇਵਾ ਕੀਤੀ।
ਤਿੰਨਾਂ ਨੂੰ ਇੱਕ।
ਸੋ ਮੰਡੀ ਤੋਂ ਆ ਰਹੇ ਸੀ ਵਾਪਸ ਤੇ ਰਸਤੇ ਵਿੱਚ ਸਾਡੇ ਦੇਸੀ ਪਹਾੜ ਆ ਗਏ ਜੀ। ਲੈ ਵੀ ਸਮਰ ਤੇ ਸਰਬੱਤ ਤੇ ਨਾਨਕ,
ਹਾਂਜੀ। ਹਾਂਜੀ।
ਤੇ ਤੁਹਾਡੇ ਵਾਸਤੇ ਚੈਲੰਜ ਹੈ, ਜਿਹੜਾ ਭੱਜ ਕੇ ਪਹਿਲਾਂ ਪਹਾੜ ਤੇ ਚੜੂਗਾ ਆ ਟਿੱਬੇ ਤੇ, ਤੇ ਉਹਨੂੰ ਜਿਹੜਾ ਪਹਿਲਾਂ ਚੜਿਆ ਉਹਨੂੰ ਦਸ ਚੋਂ ਦਸ ਨੰਬਰ,
ਹਾਂਜੀ। ਇੱਧਰ ਦੀ। ਤੇ ਜਿਹੜਾ ਸੈਕਿੰਡ ਨੰਬਰ ਤੇ ਚੜਿਆ?
ਜਿਹੜਾ ਸੈਕਿੰਡ ਤੇ ਚੜਿਆ ਫਿਰ ਉਹ ਹਿਸਾਬ ਨਾਲ ਉਸ ਨੂੰ ਨੰਬਰ ਜਿਵੇਂ ਜਿਵੇਂ ਚੜਿਆ। ਸਰਬੱਤ ਤੂੰ ਚੜ੍ਹ ਜਾਏਂਗੇ ਭੱਜ ਕੇ?
ਇੱਥੋਂ।
One two three. ਸਰਬੱਤ ਤੂੰ ਵਾਪਸ ਆ ਜਾ, ਤੂੰ ਵਾਪਸ ਆ ਜਾ। ਉੱਪਰ ਚੜਿਆ ਮੈਂ ਸਰ ਮੈਂ ਸਰਬੱਤ ਨੂੰ ਵੇਖਣ ਲੱਗ ਗਿਆ ਸੀ।
ਦੁਬਾਰਾ ਕਰ ਲਓ।
One two three. ਉਹ ਰਹਿ ਗਿਆ, ਰਹਿ ਗਿਆ, ਰਹਿ ਗਿਆ, ਰਹਿ ਗਿਆ, ਗਿਆ ਵਾਪਸ। ਸਮਰ ਹਾਰ ਗਿਆ ਬਈ। ਸਮਰ ਵਿੱਚ ਦਸ, ਸਮਰ ਨੂੰ ਦਸ ਚੋਂ ਇੱਕ ਨੰਬਰ, ਪਿੱਛੇ ਚਲਾ ਗਿਆ ਵਾਪਸ, ਪਹਿਲਾਂ ਜਿੱਤ ਗਿਆ ਸੀ। ਆ ਜਾ, ਆ ਜਾ, ਆ ਜਾ, ਆ ਗਿਆ।
ਬਣਾਉਂਦਾ।
ਹੈਂ
ਪਹਿਲਾਂ ਇਹ ਤੇ ਬਣਾ ਲਓ ਬਾਬਾ ਜੀ, ਫਿਰ ਉਹ ਤੇ ਬਣਾ ਲਿਓ।
ਪਾਪਾ ਜੀ, ਇੱਥੋਂ ਦੀ ਲੈ ਕੇ ਇੱਥੋਂ ਦੀ ਆਣਾ। ਹਾਂ ਬਾਬਾ ਜੀ।
ਕਿੱਥੋਂ ਦੀ?
ਉਹ ਉਹ ਤੋਂ ਆ ਚੜਨਾ।
One two three, ਆ ਜਾਓ। ਆਰਾਮ ਨਾਲ, ਆਰਾਮ ਨਾਲ। ਸਰਬੱਤ, ਸਰਬੱਤ ਜਿੱਤੂ ਐਤਕੀ। ਸਰਬੱਤ ਆ ਗਿਆ, ਆ ਗਿਆ, ਆ ਗਿਆ, ਸਰਬੱਤ ਆ ਗਿਆ। ਏ ਜਿੱਤ ਗਿਆ ਵੀ ਸਰਬੱਤਾ, ਫਸਟ ਆ ਗਿਆ। ਆ ਵੀ ਆ ਗਿਆ, ਦਸ ਚੋਂ ਦਸ ਨੰਬਰ ਸਰਬੱਤ ਨੂੰ।
ਤਾਂ ਹੁਣ ਸੱਤ ਨੰਬਰ।
ਠੀਕ ਹੈ, ਜਿੱਤ ਗਿਆ। ਡਿੱਗੀ ਪੱਟੀ ਹੈ, ਡਿੱਗੀ ਦੀ ਮਿੱਟੀ ਕੱਢ ਕੱਢ ਕੇ ਆਹ ਟਿੱਬੇ ਲੱਗੇ ਆ, ਕਿੱਡੇ ਕਿੱਡੇ ਉੱਚੇ ਟਿੱਬੇ ਲਾਏ।
ਚਲੋ ਚਲੀਏ, ਆਜੋ। ਠੀਕ ਹੈ ਗੁਰਮੁਖ ਪਿਆਰਿਓ, ਅੱਜ ਦੇ ਬਲੌਗ ਵਿੱਚ ਇੰਨਾ ਹੀ। ਮਿਲਦੇ ਆ ਨਵੇਂ ਬਲੌਗ ਵਿੱਚ। ਆਪਣਾ ਖਿਆਲ ਰੱਖੋ ਤੇ ਹਾਂ
ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ।
ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।